ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਆ ਤੇ ਬਹੁਤ ਵਧੀਆ ਕਿਰਪਾ ਗੁਰੂ ਮਹਾਰਾਜ ਦੀ ਤੇ ਉਹਨਾਂ ਦੀ ਕਿਰਪਾ ਦੇ ਸਦਕਾ ਅਸੀਂ ਅੱਜ ਠੀਕ ਠਾਕ ਆ। ਤੇ ਇੱਧਰ ਮੈਂ ਚਾਹ ਬਣਾਉਣ ਲੱਗਿਆ ਸੀਗਾ, ਉਧਰ ਮਾਵਾਂ ਧੀਆਂ ਲੱਗੀਆਂ ਪਈਆਂ ਕਾਟੇ ਬਾਟੇ ਕਰਨ, ਕਿ ਪਤਾ ਨਹੀਂ ਕੀ ਕਰਦੀਆਂ, ਵੇਖਦੇ ਆ ਕੀ ਕਰੀ ਜਾਂਦੀਆਂ। ਉਦੋਂ ਬਾਅਦ ਚ ਫਿਰ ਆਪਾਂ ਚਾਹ ਬਣਾਉਂਦੇ ਆ ਤੇ ਦੇਖਦੇ ਆ ਕੀ ਚੱਲ ਰਿਹਾ ਇਹਨਾਂ ਦਾ ਮਾਹੌਲ ਕੀ ਆ, ਰੌਲਾ ਪਾਈ ਜਾਂਦੀਆਂ। ਆਹ ਦੇਖ ਲਓ, ਚੱਲੀ ਜਾਂਦਾ ਕੰਮ। ਮਾਰ ਕੇ ਕਦੇ ਕਿੱਧਰ ਹੋ ਜਾਂਦੀ, ਕਦੇ ਕਿੱਧਰ ਹੋ ਜਾਂਦੀ ਆ।
ਆਏ ਹਾਏ।
ਨੂਰੇ
ਨੂਰ।
ਲੈ ਐ ਮਾਰਦੀ ਲੇਟੇ। ਇਹਦਾ ਬੈੱਡ ਦਾ ਵਿਸਾਹ ਨਹੀਂ ਖਾਂਦੇ ਵੀ, ਇਹਦਾ ਪਤਾ ਨਹੀਂ ਕਿਹੜੇ ਵੇਲੇ ਡਿੱਗ ਪੈਣਾ। ਡੱਬੂ ਨੂਰੇ, ਕੀ ਕਰੀ ਜਾਂਦੇ ਆ? ਹੈਂ?
Good morning.
ਅੱਛਾ, ਗੁੱਡ ਮਾਰਨਿੰਗ ਬੋਲਣੀ ਹੈ ਜੀ, ਬੋਲ ਦੋ ਤੁਸੀਂ।
ਮੈਨੂੰ ਭੁੱਖ ਲੱਗੀ।
ਅੱਛਾ।
ਮੈਂ ਰੋਟੀ
ਮੈਂ ਪਹਿਲਾਂ ਪੁੱਤ ਵੇਖ ਲਾ ਕੀ ਕਰੀ ਜਾਂਦਾ। ਜਪ ਨੂੰ ਰਿਹਾ।
ਸੋਣਾ ਹੈ।
ਸ਼ੋ ਸ਼ੋ ਕਰਨੀ ਪੁੱਤ। ਵੇਖਦੇ ਹਾਂ ਕੀ ਚੱਲ ਰਿਹਾ ਇਧਰ ਮਾਹੌਲ। ਹਾਂਜੀ, ਤੁਸੀਂ ਕੀ ਕਰ ਰਹੇ ਆ? ਨੀਂਦੀਆਂ ਨਹੀਂ ਆਉਂਦੀਆਂ ਹੈਂ?
ਚਾਹ ਧਰ ਰਹੇ ਸੀ।
ਮੈਂ ਚਾਹ ਪਾਉਣੀ ਹੈ, ਤੁਸੀਂ ਦੁੱਧ ਪੀਣਾ?
ਹੁਣ ਮਿੱਠਾ ਦੇ ਮੈਂ
ਹੈ ਪੁੱਤ, ਤੁਸੀਂ ਦੁੱਧ ਪੀਓਗੇ? ਹਾਂ।
ਦੁੱਧ ਤਾਂ ਉਹਨੇ ਪੀਤਾ ਰੋਟੀ ਆ।
ਦੁੱਧ ਪੀਓਗੇ? ਹੋਰ ਕੀ ਖਾਓਗੇ ਦੱਸੋ ਫਿਰ। ਹਾਂ, ਕੀ ਖਾਊਗਾ ਮੇਰਾ ਪੁੱਤ? ਹੈਂ?
ਖਿਲਾਰਾ ਹੈ।
ਤੁਸੀਂ ਸ਼ਰਾਰਤਾਂ ਕਿੰਨੀਆਂ ਕਰਨ ਲੱਗ ਗਏ, ਖਿਲਾਰਾ ਕਿੰਨਾ ਪਾਇਆ ਹੈਂ? ਹੈ ਆਪ ਨੂੰ ਹਾਂ ਜੀ, ਕਿੰਨਾ ਖਿਲਾਰਾ ਪਾਇਆ ਪੁੱਤ? ਹੈਂ, ਕੀ ਕਰਦੇ ਆ? ਹਾਂ, ਦੱਸੋ। ਅੱਛਾ, ਹਾਂ, ਤੂੰ ਸ਼ਰਾਰਤ ਪਤਾ ਲੱਗ ਗਿਆ ਸਾਰਿਆਂ ਨੂੰ ਵੀ ਸ਼ਰਾਰਤੀ ਬਹੁਤ ਆ ਜੱਪ ਨੂਰ ਹੋ ਗਿਆ। ਹਾਂ, ਬਹੁਤ ਸ਼ਰਾਰਤੀ ਹੋ ਗਿਆ। ਹਾਂ, ਸ਼ਰਾਰਤਾਂ ਇੰਨੀਆਂ ਕਰਦਾ ਮੈਂ।
ਉਹ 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 ਸ਼ਰਾਰਤੀ ਹੈ ਮੇਰਾ ਪੁੱਤ, ਬੜਾ ਸ਼ਰਾਰਤੀ ਹੈ, ਅਰੇ ਬੜਾ ਸ਼ਰਾਰਤੀ ਹੈ। ਪਾਪਾ ਜੀ ਕੀ ਕਰੇ, ਪਾਪਾ ਜੀ ਕੀ ਕਰੇ?
ਅੱਛਾ, ਆ ਜਾ ਮੰਮਾ ਕੋਲ।
ਜਾਂ ਮੰਮਾ ਕੋਲ ਜਾਵੜੋ।
ਆਈ ਆ
ਓ ਹਾਂ, ਕੀ ਕਰਦੇ ਫਿਰਦੇ ਆ ਤੁਸੀਂ?
ਆ ਚੂਚੂ ਕਰ।
ਤੁਸੀਂ ਤੂੰ ਤੇ ਮਾਤੇ ਕਰਦੇ ਫਿਰਦੇ ਆ ਹੈਂ? ਹਾਂ,
ਅੱਛਾ ਨਹੀਂ, ਆ ਜਾ, ਆ ਜਾ।
ਸੋਹਣਾ ਹੁਣ ਨਹੀਂ ਆਉਂਦੀਆਂ ਮੇਰੇ ਪੁੱਤ ਨੂੰ ਹਨਾ। ਇਹ ਨੀਨੀਆਂ ਆ ਰਹੀਆਂ ਨੀਨੀਆਂ।
ਆਏ ਪੈਂਟੀ ਵੀ ਬਰੇ ਪਈ।
ਮੈਂ ਲਵਾਂ ਜਾ ਕੇ ਇੱਥੋਂ ਕਰਤਾ ਮੇਰੇ ਪੁੱਤ ਨੇ। ਕਿੱਥੇ ਪਈ ਆ?
ਰੋਜੀ ਆਈ ਹੋਈ ਹੈ।
ਕਿੱਥੇ ਪਈ ਆ?
ਆ ਪਈ ਆ। ਆਏ ਹਾਏ, ਠੰਡ ਲੱਗ ਗਈ। ਆਏ ਹਾਏ।
ਨੂਰੇ, ਕਾਕਾ ਛੋਣਾ ਕੀ ਕਰਦਾ? ਲੈ
ਅੱਛਾ ਨਹੀਂ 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 ਨਹੀਂ, ਬਸ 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 ਬਸ।
ਇਧਰ ਜਾਕੋ। ਇਹ ਉਹ ਨੂਰਾ ਉੱਠ ਕੇ ਬੈਠਾ ਹੋ ਗਿਆ ਬਾਈ।
ਆਪੇ ਬਹਿ ਜਾਂਦਾ ਹੁਣ।
ਹੈ ਨੂਰਿਆ, ਇਹ ਮੇਰਾ ਸੋਹਣਾ ਕਾਕਾ।
ਆਪੇ ਬਹਿ ਜਾਂਦਾ। ਜਪਨੂਰ, ਆ ਜਾ, ਖੇਡੀ ਕਰੀਏ। ਆ ਲੈ, ਆ ਜਾ, ਆ ਆ, ਖੇਡੀ ਕਰੀਏ। ਐਵੇਂ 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 ਹੈਂਡ ਦੋ, ਹੈਂਡ ਦੋ, ਆਪਣੇ ਹੈਂਡ ਪਕੜਾਓ। ਹੈਂਡ ਕਰੋ ਅੱਗੇ, ਆਪਣੇ ਹੈਂਡ ਕਰੋ ਅੱਗੇ। ਫਿਰ ਆਪਾਂ ਰੋਟੀ ਖਾਵਾਂਗੇ, ਚੀਜ਼ੀ ਖਾਵਾਂਗੇ। ਅੱਜ ਚੀਜ਼ੀ ਖਾਵਾਂਗੇ। ਦੁੱਧ ਦੁੱਧ ਚ ਰਸ ਖਾਏਗਾ। ਆ ਜਾ, ਐਵੇਂ ਹੈਂਡ ਕਰੋ। ਬਟਨ ਨਾ ਲੈਣੇ ਇਹਨੇ ਖੇਡੀਆਂ ਕਰੋ। ਉਹ ਸਾਰੇ ਤੇ ਤੁਹਾਨੂੰ ਤੁਹਾਨੂੰ ਬੰਦੇ ਨੇ, ਤੁਸੀਂ ਤੁਹਾਨੂੰ ਪਤਾ ਤੁਹਾਨੂੰ ਸਾਰੇ ਮਿਲਣ ਆਉਂਦੇ ਨੇ ਦੂਰੋਂ ਦੂਰੋਂ। ਆ ਕੀ, ਰੁਕ ਜਾ ਇੱਕ ਮਿੰਟ।
ਤੂੰ ਸਤਿ ਸ਼੍ਰੀ ਅਕਾਲ ਨਹੀਂ ਕਰਦੇ ਗੇ। ਉਹ ਜਮਾਂ ਨਹੀਂ ਟਿਕਦੀ ਮਾਂ ਦੀ ਧੀ, ਹੱਥ ਕਰੋਲੇ ਮਾਰੀ ਜਾਣੇ ਆ, ਮਾਰੀ ਜਾਣੇ, ਮਾਰੀ ਜਾਣੇ।
ਆ ਜਾ। ਭੁੜਕਦੀ ਬੜਾ ਇੱਕ ਦੇ ਟਿਕਦੀ ਨਹੀਂ ਹੈ।
ਨੂਰੇ, ਨੂਰੇ।
ਹਾਲੇ ਤੁਸੀਂ ਆਹ ਦੇਖ ਲਓ, ਇਹਨੂੰ ਅਸੀਂ ਅੱਜ ਨੀਚੇ ਨਹੀਂ ਛੱਡਦੇ ਤੇ ਜੇ ਨੀਚੇ ਛੱਡੀਏ ਤੇ ਅਹ, ਕਿਵੇਂ ਕਰੇ। ਇਹਨਾਂ ਨੂੰ ਬਾਹਰ ਲੈ ਕੇ ਬੰਨੇ ਉੱਥੇ ਵੀ ਫਰਸ਼ ਤੇ ਨੀਚੇ ਪਾਣੀ ਹੋਵੇ।
ਹੂੰ ਹੈ ਆਪਣੋ ਰੇ।
ਫਿਰ ਰੀੜੇ ਕਰੇਗੀ, ਰੀੜੇਗੀ ਤੇ ਤਾਂ ਹੀ ਤਾਂ ਇਹਦੇ ਗੋਡੇ ਪੈਰ ਵਗੈਰਾ ਸਖਤ ਮਜ ਹੋਣਗੇ, ਮਜ਼ਬੂਤ ਹੋਣਗੇ।
ਹੂੰ ਹੂੰ
ਪਾ ਲੈ ਬੈੱਡ ਤੇ ਤੇ ਫਾਇਦਾ ਨਹੀਂ ਨਾ
ਹੂੰ
ਪਾ ਪਾ ਕੇ। ਚਲੋ ਬਾਹਰ ਚੱਲਦੇ ਆ, ਬਾਹਰ ਬਹਿੰਦੇ ਆ। ਜਪਨੂਰ,
ਆਹ ਚੀਜੀ, ਆਹ ਚੀਜੀ ਮੇਰੇ ਕੋ ਜਪਨੋ ਚੀਜੀ ਆ, ਆਹ ਚੀਜੀ ਲੈ।
ਚਲੋ ਚਲੀਏ, ਬਾਹਰ ਬੈਠਨੀ ਆ।
ਆ ਚੀਜੀ ਦੇ ਨਾਲ ਨੂੰ ਮਿੰਟ ਚ ਝਾਕਿਆ, ਕੀ ਗੱਲ ਆ? ਕਦੋਂ ਦਾ ਆਵਾਜ਼ਾਂ ਮਾਰੀ ਜਾਂਦਾ ਮੈਂ। ਆ ਲੈ ਚੀਜੀ, ਚੀਜੀ ਖਾਓਗੇ?
ਆ ਮੰਮਾ ਨੇ ਕਰ ਲਿਆ ਇਹਨੂੰ ਵਰਗਾ ਜੂੜਾ।
ਕਿੰਨੇ ਦਿਨਾਂ ਬਾਅਦ ਲਾਏ ਨੇ ਕਲੱਚਰ।
ਹੈਂ?
ਮੈਂ ਉਹ ਤੋੜਨਾ
ਰਮਨ ਹੁਣ ਠੀਕ ਹੈ, ਫਿਕਰ ਵਾਲੀ ਕੋਈ ਗੱਲ ਨਹੀਂ।
ਸਿਰ ਤੋਂ।
ਤੇ ਜਪਨੂਰ ਦਾ ਤੁਹਾਨੂੰ ਪਤਾ ਹੀ ਹੈ, ਬਹੁਤ ਸ਼ਰਾਰਤੀ ਬੰਦਾ ਹੈ ਇਹ, ਤੇ ਇਹ ਤਾਂ ਠੀਕ ਹੀ ਹੈ, ਹਨਾ ਜਪਨੂਰ? ਤੁਸੀਂ ਠੀਕ ਹੋ? ਹੈਂ?
ਚਲੋ ਚੱਲੀਏ ਬਾਹਰ, ਚੱਲੀਏ ਆਪਾਂ ਚਾਹ ਪਾਈਏ।
ਲੈ, ਬਹੁਤ ਘੋਲ ਕਰਨਾ ਪੈਂਦਾ ਇਹਦੇ ਨਾਲ। ਜਪਨੂਰੇ, ਤੁਸੀਂ ਸੋਹਣੇ ਲੱਗਦੇ ਆ ਹੁਣ ਇਸ ਵਕਤ, ਬਹੁਤ ਹੀ ਸੋਹਣੇ ਲੱਗਦੇ ਆ ਮੈਨੂੰ। ਤੁਸੀਂ ਇੱਧਰ ਜਾ ਕੋ ਅੱਛੀ ਜਾਂਦਾ। ਤੁਸੀਂ ਮੈਨੂੰ ਬਹੁਤ ਸੋਹਣੇ ਲੱਗਦੇ ਆ ਇਸ ਵਕਤ, ਬਹੁਤ ਸੋਹਣੇ ਲੱਗੀ ਜਾਂਦੇ ਆ। ਲੋਨੇ ਕਾਹਤੋਂ ਆ ਤੁਸੀਂ? ਆ ਮੇਰਾ ਮੁੱਗੂ, ਆਪਾਂ ਝੂਟੇ ਲੈਨੇ, ਕੋਈ ਨਹੀਂ, ਚੱਲਦੇ ਆ ਬਾਹਰ।
ਚੱਲ ਬਾਹਰ ਚੱਲੀਏ, ਮੈਂ ਗੁੱਤ ਕਰਨੀ ਆ ਹਲੇ।
ਚਲੋ ਬਾਹਰ ਚੱਲਦੇ ਆ।
ਹਾਂ,
ਚਲੋ ਤੁਸੀਂ ਚਲੋ, ਮੈਂ ਆ ਗਿਆ ਬਾਹਰ। ਠੀਕ ਹੈ ਜਪਨੂਰ, ਬਾਏ। ਇੱਧਰ ਚਕਾਈ, ਇੱਧਰ ਚਕਾਈ।
ਹਲੇ ਤਾਂ ਪੰਜ ਵੀ ਨਹੀਂ ਵਜੇ।
ਕੋਈ ਨਹੀਂ, ਫਿਰ ਪੰਜ ਵੀ ਵੱਜ ਜਾਣਗੇ, ਪੰਜ ਤਾਂ ਵੱਜਣ ਚ ਗੋਡੇ ਪਏ ਆ, ਜ਼ਰੂਰ ਤਾਂ ਨਹੀਂ ਬਣੇ। ਜਪਨੂਰ ਬਾਏ। ਬਾਹਰ ਚੱਲਿਆ ਮੁੰਡਾ ਜਾ ਹੈਂ? ਕਿੱਥੇ ਚੱਲਿਆ ਪੁੱਤ? ਆਓ, ਹਾ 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 ਹਾ। ਆਟ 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 ਆਟ।
ਜਪਨੂਰ
ਆ ਮਮਾ ਚੀਜੀ ਖਾਈ ਜਾਂਦੇ ਆ, ਤੱਲੇ ਤੱਲੇ ਦਲੀਆ ਖਾਈ ਜਾਂਦੇ ਮਮਾ, ਦਲੀਆ ਖਾਈ ਜਾਂਦੇ ਆ।
ਖਾਣਾ ਜੀ? ਜਪਨੂਰ ਨੇ ਖਾਣਾ ਸੀ। ਅੱਜ ਰੋਟੀ ਖਾਣ ਦਾ ਮੂਡ ਨਹੀਂ, ਮੈਂ ਕਿਹਾ ਦਲੀਆ ਖਾ ਲਓ।
ਹੈ ਨੂਰੇ? ਮਮਾ ਮਮਾ ਦਲੀਆ ਖਾਈ ਜਾਂਦੇ ਆ। ਬਮਰਾ ਸਾਹਿਬ ਦੀ ਵੀ ਰੋਟੀ ਆ ਗਿਆ।
ਦੋ ਦਿਨ ਹੋ ਗਏ।
ਓ ਮਾਰੂ ਮੈਂ।
ਖੀਰਾ ਲੈ ਲੈ ਚੀਜੀ ਖਾ ਲਓ, ਖਾ ਲਓ, ਚੀਜੀ ਖਾ ਲਓ। ਇਹਨੂੰ ਇੱਧਰ ਕਰਕੇ ਪਾਓ ਜਾਂ ਸ਼ੀਟ ਤੇ ਪਾਓ।
ਜਪਨੂਰ ਖਾ ਰਿਹਾ ਖੀਰਾ। ਉੱਠ ਕੇ ਖਾ, ਉੱਠ ਕੇ ਖਾ।
ਨਹੀਂ,
ਆਪਣੀ ਆ ਗਈ ਰੋਟੀ ਆ, ਰੋਟੀ ਖਾਣ ਲੱਗੇ ਆ ਤੇ ਵੀਡੀਓ ਪਾਉਣ ਲੱਗੇ ਆ। ਕੱਲ ਨੂੰ ਫੇਰ ਦੁਬਾਰਾ ਮਿਲ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਦਲੀਏ ਨਾਲ ਦਲੀਆ ਖਾਓ ਤੁਸੀਂ ਵੀ।
ਮੈਂ ਵੀ ਦਲੀਆ ਖਾਊਂਗਾ, ਰੋਟੀ ਖਾਊਂਗਾ ਪਹਿਲਾਂ ਮੈਂ।
ਹੈਲਦੀ ਫੂਡ ਖਾਓ।
ਮੈਂ ਸਹੀ ਹਾਂ, ਠੀਕ ਠਾਕ, ਨੌ ਬਰ ਨੌ।
ਮੈਨੂੰ ਅੱਜ ਬੁਖਾਰ ਫੇਰ ਚੜਿਆ।
ਚੱਲ ਕੋਈ ਨਹੀਂ, ਹੋ ਜਾਊਗਾ ਸੈੱਟ। Okay, bye.